ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਉਸਤਤ ਕਰੋ ਸਦਾ ਪ੍ਰਭ ਆਪਣੇ। ਜਿਨ ਪੂਰੀ ਕਲ ਰਾਖੀ। ਜੀ ਜੰਤ ਸਭ ਭਏ ਪਵਿੱਤਰ। ਸਤਿਗੁਰ ਕੀ ਸੱਚ ਸਾਖੀ। ਬਿਘਨ ਬਿਨਾਸਨ ਸਭ ਦੁਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ। ਜਨ ਨਾਨਕ ਸੁਖ ਘਰ ਆਇਆ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਵਸਤ। ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, 11ਵੀਂ ਗੱਦੀ ਤੇ ਬਿਰਾਜਮਾਨ, ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਭਾਗ ਹਨ। ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਆਪ ਕਥੈ ਆਪ ਸੁਨਨੈਹਾਰੁ, ਆਪੈ ਏਕ ਆਪ ਵਿਸਥਾਰ। ਉਹ ਕਥਨ ਕਰਨ ਵਾਲਾ, ਬਿਆਨ ਕਰਨ ਵਾਲਾ ਵੀ ਆਪ ਹੀ ਹੈ।
ਅਤੇ ਸੁਣਨਹਾਰ ਅਤੇ ਸੁਣਨ ਵਾਲਾ ਵੀ ਆਪ ਹੀ ਹੈ। ਮਤਲਬ ਜਿੱਥੇ ਤੱਕ ਰੱਬ ਦੀ ਕਲਾ ਵਰਤਦੀ ਹੈ, ਉਹ ਆਪਣੀ ਕਲਾ ਨੂੰ ਆਪ ਹੀ ਜਾਣਦਾ ਹੈ, ਉਹਦੀ ਕਲਾ ਹੈ ਕਿੱਥੇ ਤੱਕ। ਆਪੈ ਏਕ ਆਪ ਵਿਸਥਾਰ, ਵਿਸਥਾਰ ਦਾ ਅਰਥ ਹੈ ਖਿਲਾਰਾ ਪਸਾਰਾ। ਕਿਉਂਕਿ ਜਿਸ ਵੀ ਐਂਗਲ ਤੇ ਰੱਬ ਨੂੰ ਖੋਜਿਆ ਗਿਆ, ਉਹਨਾਂ ਨੇ ਉੱਦਾਂ ਦੀ ਸਿਫਤ ਕੀਤੀ ਹੈ। ਜਿਸ ਤਰ੍ਹਾਂ ਕਈ ਪਿਆਰੇ ਜਿਹੜੇ ਨੇ, ਜਿਹੜੇ ਨੇਤਰਹੀਣ ਨੇ, ਸੂਰਮੇ ਨੇ, ਉਹਨਾਂ ਨੇ ਰੱਬ ਨੂੰ ਅਜਮਾਣਾ ਜਾਂ ਰੱਬ ਨੂੰ ਬਿਆਨ ਕਰ ਰਹੇ ਨੇ। ਇੱਕ ਹਾਥੀ ਹੈ, ਕਿਸੇ ਨੇ ਸੁੰਡ ਨੂੰ ਹੱਥ ਪਾਇਆ, ਉਹ ਕਹਿੰਦਾ ਰੱਬ ਇੱਦਾਂ ਦਾ ਇੱਕ ਸੁਣੀ ਦਾ, ਕਹਿੰਦੇ ਸੱਪ ਦੇ ਵਾਂਗ ਇੱਦਾਂ ਦਾ ਆਕਾਰ ਹੋ ਸਕਦਾ ਹੈ। ਕਿਸੇ ਨੇ ਉਹਦੇ ਪੈਰ ਨੂੰ ਹੱਥ ਪਾਇਆ, ਲੱਤ ਨੂੰ, ਕਹਿੰਦੇ ਤਾਂ ਥੰਮ੍ਹ ਵਰਗਾ ਹੈ। ਕਿਸੇ ਨੇ ਪੇਟ ਨੂੰ, ਕਹਿੰਦੇ ਇਹਦਾ ਤਾਂ ਕੋਈ, ਤੁਸੀਂ ਕਹਿੰਦੇ ਹੋ ਸੱਪ ਵਰਗਾ ਹੈ, ਥੰਮ੍ਹ ਵਰਗਾ ਹੈ, ਇਹ ਤਾਂ ਜੱਫੇ ਦੇ ਵਿੱਚ ਨਹੀਂ ਆ ਰਿਹਾ। ਕਿਸੇ ਨੇ ਪੂੰਛ ਨੂੰ ਹੱਥ ਪਾਇਆ, ਉਹ ਕਹਿੰਦੇ ਇੱਦਾਂ। ਦੇਖੋ, ਅੱਡੋ ਅੱਡੋ ਪਾਰਟ, ਅੱਡੋ ਅੱਡੋ ਐਂਗਲ ਤੇ ਵੇਖਦੇ ਪਏ, ਨੇਤਰਹੀਣ ਨੇ। ਤਾਂ ਰੱਬ ਜਿਨ੍ਹਾਂ ਨੇ ਜਿੱਥੋਂ ਕੁ ਸਿਫਤ ਕੀਤੀ ਹੈ ਰੱਬ ਦੀ, ਉਹਨਾਂ ਨੂੰ ਉਤਨਾ ਕੁ ਪ੍ਰੋਪਰ ਬਿਆਨ ਨਹੀਂ ਕਰ ਸਕੇ। ਬਸ ਉਹਦੇ ਵਿੱਚ ਉਹ ਰਸ ਲੈ ਰਹੇ ਨੇ, ਰਸ ਦੇ ਵਿੱਚ ਰੱਬ ਦੀ ਸਿਫਤ ਕੀਤੀ ਹੈ ਕਿ ਕਿਸੇ ਨੇ ਜਿੱਥੇ ਤੱਕ ਰੱਬ ਨੂੰ ਖੋਜਿਆ, ਕਹਿ ਦੇਣ ਕਿ ਅਸੀਂ ਰੱਬ ਨੂੰ ਮੁਕੰਮਲ ਖੋਜ ਕੇ ਤੁਹਾਨੂੰ ਅਸੀਂ ਬਿਆਨ ਕਰਦੇ ਪਏ ਹਾਂ। ਰੱਬ ਦਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਉਹ ਵੀ ਕਹਿੰਦੇ ਪਏ ਨੇ ਕਿ ਰੱਬ ਦਾ ਕੋਈ ਪਾਰਾਵਾਰ ਨਹੀਂ ਹੈ। ਰੱਬ ਆਪਣੇ ਪਾਰਾਵਾਰ ਨੂੰ, ਰੱਬ ਆਪਣੇ ਪਸਾਰੇ ਨੂੰ ਆਪ ਜਾਣਦਾ ਹੈ ਕਿ ਰੱਬ ਨੇ ਖਿਲਾਰਾ ਕਿੰਨਾ ਕੁ ਜਾਂ ਪਸਾਰਾ ਕਿਤਨਾ ਕੀਤਾ ਹੋਇਆ, ਉਹ ਆਪ ਹੀ ਜਾਣਦੇ ਨੇ। ਜਾਂ ਤਿਸ ਭਾਵੈ ਤਾਂ ਸ੍ਰਿਸ਼ਟ ਉਪਾਏ। ਹੁਣ ਰੱਬ ਨੂੰ ਕਿਸੇ ਨੇ ਨਹੀਂ ਕਹਿਣਾ ਕਿ ਸ੍ਰਿਸ਼ਟੀ ਉਪਾ ਦੇ, ਪੈਦਾ ਕਰ ਦੇ ਜਾਂ ਉਹਨੂੰ ਸ੍ਰਿਸ਼ਟੀ ਨੂੰ ਸਮੇਟ ਲੈ। ਰੱਬ ਨੂੰ ਚੰਗਾ ਲੱਗਦਾ ਤਾਂ ਸ੍ਰਿਸ਼ਟੀ ਉਪਾਉਂਦਾ, ਪੈਦਾ ਕਰਦਾ, ਚੰਗਾ ਲੱਗਦਾ ਸਮੇਟ ਲੈਂਦਾ। ਤੁਮ ਤੇ ਭਿੰਨ ਨਹੀਂ ਕਿਛ ਹੋਏ।
ਸਭ ਕੁਝ ਆਪਣੇ ਭਾਣੇ ਲਏ ਸਮਾਏ। ਜੋ ਕੁਝ ਤੁਸੀਂ ਕਰਦੇ ਹੋ, ਐ ਪ੍ਰਮਾਤਮਾ ਜੀ, ਆਪਣੇ ਭਾਣੇ ਦੇ ਅੰਦਰ ਲੱਗਦੇ ਹੋ, ਭਾਵ ਕਿ ਜੋ ਤੁਹਾਨੂੰ ਚੰਗਾ ਲੱਗਦਾ ਹੈ ਪਰਮਾਤਮਾ ਜੀ, ਤੁਸੀਂ ਉਹ ਕਰਦੇ ਹੋ। ਤੁਸੀਂ ਕਿਸੇ ਦੇ ਨਾਲ ਸਲਾਹ ਮਸ਼ਵਰਾ ਨਹੀਂ ਕਰਦੇ ਕਿ ਹੁਣ ਸ੍ਰਿਸ਼ਟੀ ਬਣਾਉਣੀ ਹੈ ਜਾਂ ਹੁਣ ਪਰਲੋ ਲੈ ਕੇ ਆਉਣੀ ਹੈ, ਉਤਪਤੀ ਕਰਨੀ ਹੈ। ਇਹ ਬਸ ਤੁਹਾਡੀ ਆਪਣੀ ਮੌਜ ਹੈ। ਇਤਨਾ ਜ਼ਰੂਰ ਹੈ, ਤੁਮ ਤੇ ਭਿੰਨ ਨਹੀਂ ਕਿਛ ਕੋਏ, ਤੁਹਾਡੇ ਤੋਂ ਵੱਖਰਾ ਕੁਝ ਵੀ ਨਹੀਂ ਹੈ। ਜੋ ਤੁਸੀਂ ਬਣਾਉਂਦੇ ਹੋ, ਆਨੰਦ ਦੇ ਵਿੱਚ ਬਣਾਉਂਦੇ ਹੋ, ਆਨੰਦ ਹੀ ਆਨੰਦ ਹੈ। ਜੋ ਕੁਝ ਤੁਸੀਂ ਉਪਾਇਆ ਹੈ, ਆਪਨ ਸੂਤ ਸਭ ਜਗਤ ਪਰੋਏ। ਇਹ ਸ੍ਰਿਸ਼ਟੀ ਉਪਾ ਕੇ ਭਾਵੇਂ ਭਿੰਨ ਭਿੰਨ ਤਰ੍ਹਾਂ ਦੀ ਹੈ, ਵੱਖਰਾ ਵੱਖਰਾ ਅਨੇਕਾਂ ਤਰ੍ਹਾਂ ਦੀ ਹੈ, ਇਹਨੂੰ ਪਰੋ ਕੇ ਜਿਵੇਂ ਮਾਲਾ ਨੂੰ ਪਰੋ ਦਿੰਦੇ ਹੈ, ਇਹਨੂੰ ਪਰੋ ਕੇ ਸਤਿਗੁਰੂ ਤੁਸੀਂ ਨੇ ਇੱਕ ਸੂਤ ਦੇ ਵਿੱਚ, ਆਪਨ ਸੂਤ ਸਭ ਜਗਤ ਪਰੋ, ਮਰਿਆਦਾ ਦੇ ਸੂਤ ਦੇ ਵਿੱਚ ਪਰੋਇਆ ਹੋਇਆ ਹੈ। ਮਰਿਆਦਾ ਤੋਂ ਬਾਹਰ ਜਾਂ ਤੁਹਾਡੇ ਸੂਤ ਤੋਂ ਬਾਹਰ ਨਹੀਂ ਕੋਈ ਹੋ ਸਕਦਾ। ਜਨਮ ਵੀ, ਪ੍ਰਤਪਾਲਣਾ ਵੀ, ਮੌਤ ਵੀ ਇਸੇ ਸੂਤ ਦੇ ਅੰਦਰ ਹੀ ਹੈ। ਇਹ ਸੂਤ ਦਾ ਦਾਇਰੇ 'ਚ ਕੋਈ ਬਾਹਰ ਨਹੀਂ ਹੈ। ਜਨਮ ਦੇ ਵਿੱਚ, ਮਰਨ ਦੇ ਵਿੱਚ ਕਿਸੇ ਦੀ ਕੋਈ ਆਪਣੀ ਮਰਜ਼ੀ ਨਹੀਂ ਚੱਲਦੀ ਹੈ। ਜਿੱਥੇ ਰੱਬ ਨੇ ਲਿਖੇ ਹੈ ਤਾਂ ਉੱਥੇ ਹੀ ਉਹ ਸਮਾਂ ਭਿੜਦਾ ਹੈ ਤੇ ਤਵਾਰ ਸਮਾਂ, ਕਿਹੜਾ ਦਿਨ, ਕਿਹੜੀ ਥਿਤ, ਕਿਹੜੀ ਵਾਰ, ਫਿਰ ਜਾ ਕੇ ਇਨਸਾਨ ਦੀ ਮੌਤ ਹੋਣੀ ਹੈ। ਇਹ ਨਹੀਂ ਆਖੇ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਇੱਦਾਂ ਹੋਇਆ। ਇਹ ਰੱਬ ਨੇ ਸਾਰਿਆਂ ਨੂੰ ਇੱਕ ਧਾਗੇ ਦੇ ਵਿੱਚ ਪਰੋਇਆ, ਇੱਕ ਮਰਿਆਦਾ ਦੇ ਵਿੱਚ ਪਰੋਇਆ ਹੋਇਆ। ਪਰ ਸਤਿਗੁਰੂ ਕਹਿੰਦੇ ਨੇ, ਜਾ ਕੋ ਪ੍ਰਭ ਜੀਉ ਆਪ ਬੁਝਾਏ। ਹੁਣ ਇੱਕ ਸੂਤ ਦੇ ਵਿੱਚ ਪਰੋਣ ਵਾਲਾ ਪਰਮਾਤਮਾ ਜੀ ਜਾਂ ਆਪਣੇ ਆਪ ਨੂੰ ਜਾਣਨ ਵਾਲਾ, ਉਹਨੂੰ ਜਾਣ ਵੀ ਨਹੀਂ ਕੋਈ ਸਕਦਾ, ਬਸ ਉਦੋਂ ਤਾਂ ਆਨੰਦ ਲੈ ਸਕਦਾ, ਸਕੂਨ ਲਿਆ ਜਾ ਸਕਦਾ। ਤਾਂ ਉਹ ਗੁਰੂ ਅਰਜਨ ਦੇਵ ਮਹਾਰਾਜ ਉਸ ਪਰਮਾਤਮਾ ਦੇ ਪਰਥਾਏ ਕਹਿ ਰਹੇ ਨੇ ਕਿ ਜਿਹੜਾ ਰੱਬ ਦੀ ਮਰਿਆਦਾ ਨੂੰ ਸਮਝ ਲੈਂਦਾ, ਜਾ ਕੋ ਪ੍ਰਭ ਜੀਉ ਆਪ ਬੁਝਾਏ, ਮੰਨ ਲਓ ਜੀਹਤੇ ਸਤਿਗੁਰੂ ਰਹਿਮਤਾਂ ਬਰਸਾਉਣ, ਉਹਨੂੰ ਸੋਝੀ ਆ ਸਕਦੀ ਹੈ। ਆਪਣੀ ਹੈਂਕੜ ਕਰਕੇ ਕਿਸੇ ਨੂੰ ਸੋਝੀ ਨਹੀਂ ਆਈ, ਹੰਕਾਰ ਜ਼ਰੂਰ ਵੱਧ ਜਾਂਦਾ। ਇੱਥੇ ਸੋਝੀ ਆਉਂਦੀ ਹੈ ਸਿਰਫ ਸ਼ਰਧਾ ਦੇ ਨਾਲ, ਪ੍ਰੇਮ ਦੇ ਨਾਲ। ਇੱਥੇ ਲੱਖਾਂ ਨੇ ਜਿਹੜੇ ਭਗਤ ਕਬੀਰ ਜੀ ਕਹਿੰਦੇ ਨੇ, ਜਿਨ੍ਹਾਂ ਨੇ ਬੜੇ ਬੜੇ ਰਿਸ਼ੀ, ਬੜੇ ਬੜੇ ਮੁਨੀ, ਕਈ ਕਈ ਯੁੱਗਾਂ ਤੋਂ ਜਿਹੜੇ ਚੌਂਕੜਾ ਮਾਰੀ ਬੈਠੇ ਸੀ, ਪਰ ਬਦਕਿਸਮਤੀ ਉਹਨਾਂ ਦੀ।
ਉਹਨਾਂ ਦੇ ਅੰਦਰ ਰਤਾ ਭਰ ਹੀ ਆਇਆ ਭਾਵੇਂ ਮਾਨ, ਮਾਨ ਮੁਨੀ ਮੁਨਵਰ ਗਲੇ। ਭਗਤ ਕਬੀਰ ਜੀ ਕਹਿੰਦੇ ਨੇ, ਤੇਰੀ ਕੀ ਹਸਤੀ ਹੈ? ਚਾਰ ਛਿੱਲੜ ਤੇਰੇ ਕੋਲ ਆ ਗਏ ਨੇ, ਤੇਰਾ ਜ਼ਿੰਦਗੀ ਦਾ ਤਰੀਕਾ, ਤੇਰਾ ਬੋਲ ਬਾਣੀ ਦਾ ਤਰੀਕਾ ਬਦਲ ਗਿਆ। ਕਿ ਕੋਈ ਰੁਤਬਾ ਤੇਰੇ ਕੋਲ ਆ ਗਿਆ, ਤੇਰਾ ਜ਼ਿੰਦਗੀ ਦਾ ਹਰ ਇੱਕ ਤਰੀਕਾ ਬਦਲ ਜਾਂਦਾ ਇਨਸਾਨ ਦਾ। ਚਾਰ ਇਹਦੇ ਕੋਲ ਗਿਆਨ ਦੀਆਂ ਗੱਲਾਂ ਆ ਗਈਆਂ, ਫਿਰ ਕੁਝ ਜਾਣ ਲੈਂਦਾ, ਤਾਂ ਫਿਰ ਇਹਦੇ ਕੋਲ ਇਹਦਾ ਤਰੀਕਾ ਬਦਲ ਜਾਂਦਾ। ਹਾਲਾਂਕਿ ਜਾਣਨਾ ਹੁੰਦਾ ਆਪਣੇ ਲਈ, ਦੂਜਿਆਂ ਲਈ ਨਹੀਂ ਹੁੰਦਾ। ਰੱਬ ਨੂੰ ਪਾਉਣਾ ਹੁੰਦਾ ਆਪਣੇ ਲਈ। ਤਾਂ ਭਗਤ ਕਬੀਰ ਜੀ ਕਹਿੰਦੇ ਨੇ, ਬੜੇ ਨੇ ਇੱਦਾਂ ਦੇ ਜਿਹੜੇ ਰੱਬ ਤੋਂ ਕਾਫੀ ਕੋਹਾਂ ਦੂਰ ਨੇ, ਪਰ ਰੱਬ ਦਾ ਵਿਖਾਵਾ ਉਹਨਾਂ ਦੇ ਕੋਲ ਅੰਤਾਂ ਦਾ ਹੈ। ਹੁਣ ਇਹ ਰਹਿਮਤ ਦੱਸਦੇ ਨੇ ਕਿ ਜਿਹਨੂੰ ਸੋਝੀ ਦਿੰਦੇ ਨੇ ਸਤਿਗੁਰੂ, ਬਹੁਤ ਵੱਡੀ ਰੱਬ ਦੀ ਰਹਿਮਤ ਹੈ। ਜਾ ਕੋ ਪ੍ਰਭ ਜੀਉ ਆਪ ਬੁਝਾਏ, ਸਚ ਨਾਮ ਸੋਈ ਜਨ ਪਾਏ। ਜਿਹਨੂੰ ਸਤਿਗੁਰੂ ਬੁਝਾਉਂਦੇ ਨੇ, ਬੁਝਾਉਣ ਦਾ ਭਾਵ ਸਤਿਗੁਰਾਂ ਨੇ ਗਿਆਨ ਦੇਣਾ, ਇਹਨੂੰ ਸਮਝਾਉਣਾ। ਹੁਣ ਜਿਹੜਾ ਤਾਂ ਸਮਝ ਗਿਆ, ਉਹਦੇ ਕੋਲ ਤਾਂ ਪਰਮਾਤਮਾ ਦਾ ਨਾਮ ਹੈ ਅਤੇ ਪਰਮਾਤਮਾ ਦਾ ਨਾਮ ਸਦੀਵੀ ਰਹਿਣਾ। ਹੁਣ ਜਿਹਨੇ ਹਿਰਦੇ ਦੇ ਵਿੱਚ ਟਿਕਾਇਆ, ਉਹ ਪਿਆਰਾ ਵੀ ਫਿਰ ਸਦੀਵੀ ਹੈ। ਸਦੀਵੀ ਕਿਵੇਂ ਬਣਦਾ? ਸੋ ਸਮਦਰਸੀ ਤਤ ਕਾ ਬੇਤਾ। ਸਮਦਰਸੀ ਦਾ ਅਰਥ ਹੁੰਦਾ ਇੱਕ ਨਜ਼ਰ ਦੇ ਨਾਲ ਸਾਰਿਆਂ ਨੂੰ ਵੇਖਣਾ। ਇੱਕ ਨਜ਼ਰ ਇੱਦਾਂ ਦੀ ਬਣਦੀ ਹੈ, ਭਾਵੇਂ ਕੋਈ ਅਮੀਰ ਹੈ, ਭਾਵੇਂ ਕੋਈ ਗਰੀਬ ਹੈ, ਭਾਵੇਂ ਕਿਸੇ ਦੇ ਕੋਲ ਰੁਤਬਾ ਹੈ, ਭਾਵੇਂ ਨਹੀਂ ਹੈ, ਇੱਕ ਨਜ਼ਰ ਦੇ ਨਾਲ ਵੇਖ ਰਿਹਾ ਕਿ ਇਹ ਸਿਰਫ ਰੱਬ ਦਾ ਪਿਆਰਾ ਹੈ ਅਤੇ ਰੱਬ ਦਾ ਪਿਆਰਾ, ਇਹਦੇ ਅੰਦਰ ਰੱਬ ਦੀ ਜੋਤ ਹੈ। ਮੈਂ ਰੱਬ ਨੂੰ ਸਜਦੇ ਕਰਨਾ, ਰੱਬ ਨੂੰ ਬੁਲਾਉਣਾ, ਰੱਬ ਦੇ ਨਾਲ ਮਿਲਵਰਤਨ ਕਰਨਾ। ਉਹਨੂੰ ਕਹਿੰਦੇ ਨੇ ਸਮਦਰਸੀ। ਜੇ ਤਾਂ ਇਹਦੇ ਕੋਲ ਸੱਚ ਹੈ ਤਾਂ ਲਾਜ਼ਮੀ ਹੈ ਸਮਦਰਸੀ ਹੋਵੇਗਾ। ਇਨਸਾਨ ਦੀ ਇਹ ਵੀ ਬਦਕਿਸਮਤੀ ਹੁੰਦੀ ਹੈ ਨਾ, ਇੱਥੇ ਤੱਕ ਪਹੁੰਚਦਾ ਜਾਂਦਾ ਹੈ ਕਿ ਮੈਂ ਸੱਚ ਬੋਲਦਾ ਅਤੇ ਮੈਂ ਸੱਚ ਦੇ ਨਾਲ ਜੁੜਿਆ ਹੋਇਆ, ਪਰ ਜਦੋਂ ਇਹ ਕਮਾਣ ਦੀ ਗੱਲ, ਸਮਦਰਸੀ ਬਣਨਾ ਹੁੰਦਾ, ਤਾਂ ਉਦੋਂ ਇਨਸਾਨ ਥੋੜ੍ਹਾ ਮਾਰ ਖਾ ਜਾਂਦਾ ਕਿ ਸਾਰਿਆਂ ਨੂੰ ਇੱਕੋ ਬਰਾਬਰ ਸਮਝਣਾ, ਉਹਨੂੰ ਸਮਦਰਸੀ ਕਹਿੰਦੇ ਨੇ। ਅਤੇ ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਜੇਤਾ ਹੁੰਦਾ ਜਿੱਤਣ ਵਾਲਾ, ਤੱਤ ਹੁੰਦਾ ਅਸਲੀਅਤ, ਬੇਤਾ ਜਾਣਨ ਵਾਲਾ। ਹੁਣ ਜਿਹਨੇ ਰੱਬ ਦਾ ਗਿਆਨ ਜਾਣ ਲਿਆ, ਮੰਨ ਲਓ ਸਮਦਰਸੀ ਹੋ ਗਿਆ। ਜਿਹੜਾ ਸਮਦਰਸੀ ਹੁੰਦਾ ਕਿ ਰੱਬ ਨੇ ਦੁਨੀਆ ਬਣਾਈ ਹੈ, ਰੱਬ ਜਰਰੇ ਜਰਰੇ ਦੇ ਵਿੱਚ ਵਿਆਪਕ ਹੈ, ਸਾਰਿਆਂ ਦੇ ਅੰਦਰ ਵਿਆਪਕ ਹੈ, ਉਹਨੂੰ ਮੈਂ ਤਾਂ ਮਹਿਸੂਸ ਕਰਨਾ। ਉਹ ਮੁਫਲਸ ਦੇ ਵਿੱਚ ਵੀ ਹੈ, ਉਹ ਅਮੀਰ ਦੇ ਵਿੱਚ ਵੀ ਹੈ, ਅਤੇ ਉਹ ਜਿਹੜਾ ਰੱਬ ਦੇ ਨਾਲੋਂ ਟੁੱਟਾ ਹੋਇਆ ਉਹਦੇ ਅੰਦਰ ਵੀ ਹੈ, ਜਿਹੜਾ ਰੱਬ ਦੇ ਨਾਲ ਜੁੜਿਆ ਹੋਇਆ ਉਹਦੇ ਅੰਦਰ ਵੀ ਹੈ।
ਕਿਉਂਕਿ ਜਿਹੜਾ ਜੁੜਿਆ ਹੋਇਆ ਤਾਂ ਉਹਨੂੰ ਕੀ ਜੋੜਨਾ? ਅਸਲ ਜ਼ਿੰਦਗੀ ਦਾ ਟੁੱਟੇ ਹੋਏ ਨੂੰ ਜੋੜਨਾ ਹੁੰਦਾ ਹੈ, ਟੁੱਟੇ ਹੋਏ ਨੂੰ ਪਿਆਰ ਕਰਨਾ। ਤਾਂ ਇਹ ਸਤਿਗੁਰੂ ਕਹਿੰਦੇ ਨੇ ਸਗਲ ਸ੍ਰਿਸ਼ਟ ਕਾ ਜੇਤਾ। ਹੁਣ ਇਹ ਗੁਰੂ ਦੇ ਦੁਆਰੇ ਤੇ ਆਇਆ ਸੀ। ਜਦੋਂ ਗੁਰੂ ਦੇ ਦੁਆਰੇ ਤੇ ਆਏ ਨੇ, ਇੱਕ ਦਾਤ ਮੰਗੀ, ਦੋ ਮੰਗੀ, ਸਤਿਗੁਰਾਂ ਨੇ ਖਜ਼ਾਨਾ ਖੋਲ੍ਹਿਆ। ਇਹ ਚਾਹੁੰਦਾ ਸੀ ਮੈਂ ਆਹ ਦਾਤ ਹਾਸਲ ਕਰ ਲਵਾਂ ਜਾਂ ਮੈਨੂੰ ਆਹ ਦਾਤ ਮਿਲ ਜੇ। ਸਤਿਗੁਰਾਂ ਨੇ ਇਹਨੂੰ ਦੁਨੀਆ ਜਿੱਤਣ ਵਾਲਾ ਬਣਾ ਦਿੱਤਾ ਕਿ ਤੂੰ ਦੁਨੀਆ ਜਿੱਤ ਲਈ ਹੈ। ਨਾਨਕ ਸਗਲ ਸ੍ਰਿਸ਼ਟ ਕਾ ਜੇਤਾ। ਪਰ ਸਤਿਗੁਰਾਂ ਨੇ ਜੋ ਆਪਾਂ ਪਹਿਲਾਂ ਵਿਚਾਰਦੇ ਆ ਰਹੇ ਹਾਂ ਕਿ ਮਨ ਨੂੰ ਟਿਕਾਣੇ ਤੇ ਰੱਖਣਾ, ਕਰਮਾਂ ਨੂੰ ਆਪਣੇ ਨੂੰ ਜਿਹੜਾ ਗੁਰੂ ਦੇ ਮੁਤਾਬਕ ਚਲਾਉਣਾ, ਫਿਰ ਜਾ ਕੇ ਕਿਤੇ ਇਹ ਸ੍ਰਿਸ਼ਟੀ ਜਿੱਤੀ ਜਾ ਸਕਦੀ, ਨਹੀਂ ਤਾਂ ਬੜਾ ਮੁਸ਼ਕਲ ਹੈ। ਅਤੇ ਜਿਨ੍ਹਾਂ ਨੇ ਸ੍ਰਿਸ਼ਟੀ ਜਿੱਤੀ ਹੈ, 15 ਭਗਤ ਨੇ ਸਾਹਿਬਾਨ, ਜਿਨ੍ਹਾਂ ਨੇ ਤਕਰੀਬਨ ਆਪਣੀ ਜ਼ਿੰਦਗੀ ਦੇ ਵਿੱਚ ਬੜਾ ਸੰਘਰਸ਼ ਕੀਤਾ ਹੈ। ਹਾਲਾਂਕਿ ਉਹਨਾਂ ਵਰਗੀ ਦੁਨੀਆ ਤਾਂ ਕਿਸੇ ਨੇ ਜਿੱਤੀ ਨਹੀਂ ਹੈ, ਪਰ ਉਸ ਸਮੇਂ ਉਹਨਾਂ ਲੋਕਾਂ ਦੀ ਬਦਕਿਸਮਤੀ ਰਹੀ ਹੈ ਕਿ ਜਿਹੜੇ ਉਹਨਾਂ ਨੂੰ ਧਰਮ ਦੇ ਪੱਖੋਂ, ਕਰਮ ਦੇ ਪੱਖੋਂ, ਉਹਨਾਂ ਦੇ ਰਹਿਣ ਸਹਿਣ ਪੱਖੋਂ, ਉਹਨਾਂ ਦੇ ਕਲਚਰ ਪੱਖੋਂ ਜਿਨ੍ਹਾਂ ਨੇ ਲੱਖਾਂ ਹੀ ਸਵਾਲ ਉਠਾਏ ਸੀ, ਭਾਵੇਂ ਕਬੀਰ ਜੀ ਨੇ, ਭਾਵੇਂ ਰਵਿਦਾਸ ਜੀ ਨੇ, ਭਾਵੇਂ ਨਾਮ ਦੇ ਬੜੇ ਨੇ ਭਗਤ, ਜਿਨ੍ਹਾਂ ਨੂੰ ਜਾਤੀ ਦੇ ਨਾਮ ਦੇ ਨਾਲ ਵਰਜਿਆ ਗਿਆ, ਧਰਮ ਦੇ ਨਾਂ ਕਰਕੇ ਵਰਜਿਆ, ਜਿਨ੍ਹਾਂ ਨੂੰ ਸ਼ੂਦਰ ਕਿਹਾ ਗਿਆ ਕਿ ਤੁਹਾਡੇ ਹਿੱਸੇ ਨਹੀਂ ਆ ਸਕਦੀ ਬੰਦਗੀ। ਪਰ ਉਹਨਾਂ ਨੇ ਦੁਨੀਆ ਜਿੱਤੀ। ਜਿੱਤੀ ਦੁਨੀਆ ਕਿਸੇ ਰੁਤਬੇ ਕਰਕੇ, ਮਾਇਆ ਕਰਕੇ ਨਹੀਂ ਹੈ। ਦੁਨੀਆ ਜਿੱਤੀ ਉਹਨਾਂ ਨੇ ਰੱਬ ਕਰਕੇ, ਕਿਉਂਕਿ ਰੱਬ ਦੇ ਨਾਲ ਪਿਆਰ ਇਦਾਂ ਦਾ ਬਣ ਗਿਆ। ਹੁਣ ਜਿਹੜਾ ਇਸ਼ਨਾਨ ਕਰਨ ਜਾਂਦਾ ਗੰਗਾ ਤੇ, ਰੋਜ਼ਮਰਰਾ ਇਸ਼ਨਾਨ ਕਰਦਾ, ਉਹਨੇ ਨੇਮ ਆ ਉਹਨਾਂ ਦਾ, ਨੇਮ ਦੇ ਨਾਲ ਇਸ਼ਨਾਨ ਕਰਨਾ, ਉੱਥੇ ਜਾ ਕੇ ਪਾਠ ਪੂਜਾ ਕਰਨੀ, ਉੱਥੇ ਜਾ ਕੇ ਜੋ ਵੀ ਇਹਨਾਂ ਦੇ ਮੰਤਰ ਪੜ੍ਹਦੇ ਆ, ਉਹਨਾਂ ਨੇ ਮੰਤਰਾਂ ਦਾ ਜਾਪ ਕਰਨਾ। ਅਤੇ ਇੱਕ ਸ਼ਖਸ ਹੈ ਜਿਹੜਾ ਆਪਣੇ ਘਰ ਬੈਠਾ ਜੁੱਤੀਆਂ ਗੰਢਦਾ, ਆਏ ਗਏ ਕੋਈ ਆਇਆ ਤਾਂ ਆਓ ਭਗਤ ਕਰਦਾ। ਬਾਕੀ ਇਤਨੀ ਉਹਨਾਂ ਦੇ ਕੋਲ ਮਾਇਆ ਵੀ ਨਹੀਂ ਸੀ, ਆਰਥਿਕ ਪੱਖੋਂ ਕਮਜ਼ੋਰ ਸੀ, ਕਿਉਂਕਿ ਮੋਏ ਹੋਏ ਪਸ਼ੂਆਂ ਨੂੰ ਢੋਂਦੇ ਸੀ, ਉਹਨਾਂ ਦੀ ਖੱਲ ਲਾਹੁੰਦੇ ਸੀ, ਜੁੱਤੀਆਂ ਬਣਾਉਂਦੇ ਸੀ। ਜਿਹੜੇ ਲੋਕ ਉੱਥੇ ਜਾ ਰਹੇ ਨੇ, ਉਹਨਾਂ ਦੇ ਨਾਲ ਗੰਗਾ ਗੱਲ ਨਹੀਂ ਕਰਦੀ, ਅਤੇ ਜਿਹੜਾ ਉਹ ਘਰ ਬੈਠਾ ਗੰਗਾ ਉਹਦੇ ਨਾਲ ਗੱਲ ਕਰਦੀ ਹੈ। ਉਹਨੇ ਪੈਸੇ ਦਿੱਤੇ, ਉਹਨੇ ਗੰਗਾ 'ਚ ਸੁੱਟੇ, ਗੰਗਾ ਨੇ ਇੱਕ ਕੰਗਣ ਦਿੱਤਾ, ਕਹਿੰਦੇ ਰਵਿਦਾਸ ਨੂੰ ਦੇ ਦਿਓ ਜਾ ਕੇ। ਪੰਡਤ ਦੇ ਭਾਗ ਜਾਗ ਪਏ, ਕਿਹਦੇ ਕਰਕੇ? ਰਵਿਦਾਸ ਜੀਆਂ ਕਰਕੇ।
ਕਿ ਉਹ ਕੰਗਣ ਜਿਹੜਾ ਹੈ ਕਿ ਉਸ ਨੂੰ ਦੇ ਦਿਓ ਰਵਿਦਾਸ ਜੀ ਨੂੰ। ਹੁਣ ਨਾ ਕਦੇ ਉਹ ਗੰਗਾ ਤੇ ਗਏ ਨੇ, ਨਾ ਕਦੇ ਗੰਗਾ ਤੇ ਇਸ਼ਨਾਨ ਕੀਤਾ, ਕਿਉਂਕਿ ਉਸ ਸਮੇਂ ਦੇ ਲੋਕਾਂ ਦੀ ਬਦਕਿਸਮਤੀ ਹੈ ਨਾ ਕਿ ਜਾਣ ਨਹੀਂ ਦਿੰਦੇ, ਜਾਤ ਕਰਕੇ ਅਤੇ ਬੜੇ ਤਰੀਕਿਆਂ ਦੇ ਨਾਲ ਉਹਨਾਂ ਨੂੰ ਮਤਲਬ ਟਰੋਲ ਕੀਤਾ ਜਾਂਦਾ ਸੀ, ਤੁਸੀਂ ਇੱਦਾਂ ਹੋ, ਤੁਸੀਂ ਇੱਦਾਂ ਹੋ, ਸਾਡਾ ਧਰਮ ਭ੍ਰਿਸ਼ਟਿਆ ਜਾਣਾ ਹੈ, ਅਸੀਂ ਭ੍ਰਿਸ਼ਟ ਜਾਂਗੇ, ਸਾਡੀ ਗੰਗਾ ਭ੍ਰਿਸ਼ਟ ਜਾਏਗੀ। ਪਰ ਜਦੋਂ ਗੰਗਾ ਨੇ ਉਹ ਕੰਗਣ ਦਿੱਤਾ, ਕਿਸੇ ਦੇ ਇਹ ਸਮਝ ਦੇ ਵਿੱਚ ਨਹੀਂ ਆਇਆ ਸੀ, ਸਾਰੀ ਜ਼ਿੰਦਗੀ ਹੋ ਗਈ ਇੱਥੇ ਪਾਠ ਪੂਜਾ ਕਰਦੇ ਹਾਂ, ਸਾਡੇ ਹਿੱਸੇ ਦੇ ਵਿੱਚ ਨਹੀਂ ਆਇਆ, ਉਹਨੂੰ ਘਰ ਬੈਠੇ ਨੂੰ ਗੰਗਾ ਦੇ ਰਹੀ ਹੈ। ਹੁਣ ਕੰਗਣ ਇਹ ਹੈ ਕਿ ਗੰਗਾ ਪ੍ਰਗਟ ਹੋਈ ਹੈ, ਪ੍ਰਗਟ ਹੋ ਕੇ ਉਹਨੂੰ ਫੜਾਇਆ ਪੰਡਤ ਨੂੰ, ਕਹਿੰਦੇ ਆਹ ਕੰਗਣ ਉਹਨੂੰ ਦੇ ਦਿਓ ਰਵਿਦਾਸ ਨੂੰ। ਇਹਨੂੰ ਕਹਿੰਦੇ ਨੇ ਸਾਰੀ ਦੁਨੀਆ ਜਿੱਤ ਲੈਣੀ। ਸਾਰੀ ਦੁਨੀਆ ਜਿੱਤੀ ਕਿਵੇਂ ਉਹਨਾਂ ਨੇ? ਕਿਉਂਕਿ ਗੰਗਾ ਕਿਹਦਾ ਅਦਬ ਸਤਿਕਾਰ ਕਰਦੀ ਹੈ? ਰਵਿਦਾਸ ਦੇ ਕੋਲ ਅੰਤਾਂ ਦੀ ਬੰਦਗੀ ਹੈ, ਰਵਿਦਾਸ ਦੇ ਕੋਲ ਰੱਬ ਦਾ ਪਿਆਰ ਅਥਾਹ ਹੈ, ਉਹਨੂੰ ਸਜਦੇ ਕਰਦੀ ਸੀ। ਮਾਇਆ ਵਾਲੇ, ਰੁਤਬਿਆਂ ਵਾਲੇ ਤਾਂ ਬੜੇ ਸੀ ਉਹਨਾਂ ਕੋਲੇ, ਜਾਂਦੇ ਸੀ ਜਿਹੜੇ ਇਸ਼ਨਾਨ ਕਰਦੇ ਸੀ, ਬੜੀ ਮਾਇਆ ਸੁੱਟਦੇ ਸੀ, ਪਰ ਅੱਜ ਆਨਾ ਧੇਲਾ ਦਿੱਤਾ ਰਵਿਦਾਸ ਜੀ ਨੇ। ਆਨੇ ਧੇਲੇ ਦੇ ਬਦੌਲਤ ਉਹ ਕੰਗਣ ਦਿੱਤਾ, ਜਿਹਦੇ ਪੰਡਤ ਤੇ ਬੇਈਮਾਨਾ ਆਇਆ ਸੀ, ਆਪਣੇ ਘਰ ਲੈ ਕੇ ਗਿਆ, ਰਾਜੇ ਨੂੰ ਦਿੱਤਾ। ਰਾਜੇ ਦੇ ਘਰ ਵਾਲੀ ਨੇ ਵੇਖਿਆ, ਉਹ ਕਹਿੰਦੀ ਮੈਨੂੰ ਹੋਰ ਚਾਹੀਦਾ। ਰਾਣੀ ਨੇ ਖਾਣਾ ਪੀਣਾ ਛੱਡਿਆ, ਕਹਿੰਦੀ ਮੈਨੂੰ ਇੱਦਾਂ ਦਾ ਕੰਗਣ ਚਾਹੀਦਾ। ਹੁਣ ਰਾਜੇ ਦੀ ਆਣ ਬਣੀ, ਰਾਜੇ ਨੇ ਜਿਹਨੂੰ ਦਿੱਤਾ ਸੀ ਕੰਗਣ, ਜਿਹਨੇ ਉਹਦੇ ਤਰੀ ਸਿਰ ਤੇ ਗਰਦਨ ਤੇ ਕਿਰਪਾਨ, ਜਿੱਥੋਂ ਮਰਜ਼ੀ ਲੈ ਕੇ ਆਇਆ, ਐਦਾਂ ਦਾ ਕੰਗਣ ਲਿਆ ਦੇ, ਪਹਿਲਾਂ ਜਿਤਨੀ ਮਾਇਆ ਦਿੱਤੀ ਹੈ ਤੈਨੂੰ ਮੂੰਹ ਮੰਗੀ ਰਕਮ ਦੇਵਾਂਗਾ, ਪਰ ਉੱਦਾਂ ਦਾ ਮੈਨੂੰ ਕੰਗਣ ਲਿਆ ਦੇ। ਕਿੱਥੋਂ ਲੈ ਕੇ ਆਵੇ? ਮਾਇਆ ਕਰਕੇ ਚੁੱਪ ਰਿਹਾ ਕਿ ਇਹ ਤਾਂ ਗੰਗਾ ਨੇ ਦਿੱਤਾ ਸੀ ਰਵਿਦਾਸ ਜੀਆਂ ਕਰਕੇ। ਪਰ ਹੁਣ ਜਦੋਂ ਉਹਦੇ ਮੌਤ ਤੇ ਆਣ ਬਣੀ, ਹੁਣ ਪੁਕਾਰ ਪੁਕਾਰ ਕੇ ਕਹਿ ਰਹੇ ਆ, ਕਹਿੰਦੇ ਮੇਰਾ ਕੰਗਣ ਨਹੀਂ ਹੈ, ਇਹ ਤਾਂ ਗੰਗਾ ਨੇ ਦਿੱਤਾ ਸੀ ਰਵਿਦਾਸ ਜੀਆਂ ਨੂੰ। ਹੁਣ ਜਦੋਂ ਉਹਨੂੰ ਬੜਾ ਧਮਕਾਇਆ, ਬੜਾ ਰਾਜੇ ਨੇ ਕਿਹਾ, ਉਹਨੇ ਤਰਲੇ, ਹਰ ਵਾਰ ਤਰਲੇ ਕੀਤੇ, ਮੰਦਰ ਦੀ ਸਹੁੰ ਖਾਧੀ, ਆਪਣੀ ਗੀਤਾ ਦੀ ਸਹੁੰ ਖਾਧੀ। ਕਹਿੰਦੇ ਮੈਂ ਕਸਮਾਂ ਵਾਅਦੇ ਕਰਕੇ ਕਹਿਣਾ ਕਿ ਉਹ ਗੰਗਾ ਦੀ ਕਸਮ ਖਾਨਾ, ਇਹ ਮੇਰਾ ਨਹੀਂ ਹੈ ਕੰਗਣ, ਇਹ ਤਾਂ ਰਵਿਦਾਸ ਦਾ ਹੈ। ਕਿਹਨੇ ਦਿੱਤਾ ਸੀ ਤੁਹਾਨੂੰ? ਗੰਗਾ ਨੇ ਦਿੱਤਾ ਸੀ। ਫੇਰ ਜਾ ਕੇ ਰਾਜੇ ਨੇ, ਉਹਦੇ ਘਰ ਵਾਲੀ ਨੇ ਤਰਲਾ ਕੀਤਾ ਰਵਿਦਾਸ ਜੀਆਂ ਦਾ, ਕਹਿੰਦੇ ਇੱਦਾਂ ਦਾ ਕੰਗਣ ਮੈਨੂੰ ਚਾਹੀਦਾ ਦੁਬਾਰਾ। ਚਲੋ ਗੰਗਾ ਤੇ ਸਾਡੇ ਨਾਲ ਫਰਿਆਦ ਚਲੋ ਕਰੋ। ਹੁਣ ਜਿਹੜਾ ਜੁੱਤੀਆਂ ਗੰਢਣ ਵਾਲਾ ਹੁੰਦਾ, ਇਹ ਪਾਣੀ ਰੱਖਦੇ ਆ ਨੇੜੇ, ਤਾਂ ਉੱਥੇ ਕਿਹਾ, ਤੁਹਾਨੂੰ ਕੀ ਚਾਹੀਦਾ? ਕਹਿੰਦੇ ਸਾਨੂੰ ਪਾਣੀ। ਗੰਗਾ ਤੇ ਚੱਲੋ, ਸਾਨੂੰ ਕੰਗਣ ਚਾਹੀਦਾ। ਰਵਿਦਾਸ ਜੀ ਨੇ ਉਹਦੇ ਵਿੱਚ ਹੀ ਕੰਗਣ ਕੱਢ ਕੇ ਦੇ ਦਿੱਤਾ। ਚੱਕੋ, ਕਹਿੰਦੇ, ਜਿਹੜਾ ਤੁਹਾਨੂੰ ਚਾਹੀਦਾ, ਜਿਹੜਾ ਕੰਗਣ ਮਿਲਦਾ ਨਾ, ਇਹਦੇ ਨਾਲ ਚੱਕ ਲਓ। ਹੈਰਾਨ ਹੋ ਗਏ ਨੇ। ਕਹਿੰਦੇ, ਕੀ ਹੈ ਇਹ? ਇਹ ਕਹਿੰਦੇ, ਗੰਗਾ ਹੈ। ਤੁਸੀਂ ਉੱਥੇ ਜਾਂਦੇ ਹੋ ਅਤੇ ਗੰਗਾ ਮੇਰੇ ਇੱਥੇ ਹੈ। ਇਹਨੂੰ ਕਹਿੰਦੇ ਨੇ ਦੁਨੀਆ ਜਿੱਤਣੀ। ਕਿਵੇਂ? ਕਿਉਂਕਿ ਉਹਨਾਂ ਦਾ ਪਿਆਰ ਰੱਬ ਦੇ ਨਾਲ ਇਤਨਾ ਸੀ। ਪਿਆਰ ਜਿਤਨਾ ਕੀਤਾ ਜਾਵੇ, ਦਸ਼ਮੇਸ਼ ਪਿਤਾ ਮਹਾਰਾਜ ਕਹਿੰਦੇ ਨੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਵਿਖਾਵਿਆ ਕਰਕੇ ਨਹੀਂ। ਰੱਬ ਦੇ ਦਰ ਤੇ ਪ੍ਰੇਮ ਪ੍ਰਵਾਨ ਹੁੰਦਾ ਹੈ। ਘੱਟ ਕਰ ਲੈ, ਵੱਧ ਕਰ ਲੈ, ਅੱਜ ਕਰ ਲੈ, ਕੱਲ੍ਹ ਕਰ ਲੈ, ਪ੍ਰੇਮ ਨੇ ਪ੍ਰਵਾਨ ਹੋਣਾ ਹੈ। ਤੇਰੇ ਵਿਖਾਵੇ ਕਰਕੇ ਨਹੀਂ, ਦੁਨੀਆ ਦੇ ਵਿਖਾਵੇ ਕਰਕੇ ਨਹੀਂ। ਜਿਹੜੇ ਸਜਦੇ ਅੱਜ ਹੁੰਦਾ ਜਿਨ੍ਹਾਂ ਨੂੰ ਅਤੇ ਜ਼ਿੰਦਗੀ ਰਹਿੰਦੀ ਦੁਨੀਆ ਤੱਕ ਹੁੰਦਾ ਰਹੇਗਾ, ਉਹ ਉਹਨਾਂ ਦੇ ਪ੍ਰੇਮ ਦੀ ਬਦੌਲਤ ਹੈ। ਕਿਹੜਾ ਰਵਿਦਾਸ ਜੀਆਂ ਦੇ ਕੋਲ ਕੀ ਸੀ? ਛੰਨ ਦੇ ਵਿੱਚ ਰਹਿੰਦੇ ਸੀ। ਅਤੇ ਉਸ ਸਮੇਂ ਦੇ ਮਹਿਲ ਬਾੜੀਆਂ ਨੇ ਜਿਹੜੀਆਂ ਨੇ ਬੜੀਆਂ ਬੜੀਆਂ, ਕਾਂਸ਼ੀ ਦੇ ਵਿੱਚ ਬੜੀਆਂ ਬੜੀਆਂ ਸੀ, ਕੋਈ ਨਹੀਂ ਉਹਨਾਂ ਨੂੰ ਯਾਦ ਕਰਦਾ। ਰਵਿਦਾਸ ਜੀ ਨੂੰ ਦੁਨੀਆ ਯਾਦ ਕਰਦੀ ਹੈ, ਕਿਉਂਕਿ ਰੱਬ ਦੇ ਨਾਲ ਪ੍ਰੇਮ ਜਿਹੜਾ ਕਰਦਾ ਹੈ, ਸਤਿਗੁਰੂ ਨੂੰ ਪ੍ਰਗਟ ਕਰਦੇ ਨੇ, ਦੁਨੀਆ ਦੇ ਵਿੱਚ ਪ੍ਰਗਟ ਕਰਦੇ ਨੇ ਕਿ ਇਹਦੇ ਵਰਗਾ ਪਿਆਰ ਦੁਨੀਆ ਦੇ ਕੋਲ ਹੋਣਾ ਚਾਹੀਦਾ ਹੈ। ਦੁੱਖ ਦਰਦ ਕਲੇਸ਼ ਕੱਟਣੇ ਨੇ, ਦਾਤਾਂ ਚਾਹੀਦੀਆਂ ਨੇ, ਆਨੰਦ ਲੈਣਾ, ਤਾਂ ਰਵਿਦਾਸ ਜੀਆਂ ਵਰਗਾ ਪ੍ਰੇਮ ਕਰ, ਜਿਵੇਂ ਇਹਨੇ ਅਥਾਹ ਪ੍ਰੇਮ ਕੀਤਾ। ਗੰਗਾ ਤੇ ਗਿਆ ਨਹੀਂ ਇਸ਼ਨਾਨ ਕਰਨ, ਪਰ ਉਹ ਘਰ ਬੈਠੇ ਹੀ ਕਰਦਾ ਪਿਆ ਇਸ਼ਨਾਨ, ਕਿਉਂਕਿ ਜਿਹਦੀ ਉਪਾਸ਼ਕ ਗੰਗਾ ਹੈ, ਉਹਦੀ ਉਪਾਸ਼ਕ ਰੱਬ ਜੀ ਨੇ, ਰਵਿਦਾਸ ਜੀ ਨੇ, ਕਿਉਂਕਿ ਉਹ ਵੀ ਰੱਬ ਨੂੰ ਮੰਨਦੀ ਹੈ, ਇਹ ਵੀ ਰੱਬ ਨੂੰ ਮੰਨਦੇ ਨੇ। ਮਤਲਬ ਰੱਬ ਤੋਂ ਬਿਨਾਂ ਕੁਝ ਵੀ ਨਹੀਂ। ਆਪ ਕਥੈ ਆਪ ਸੁਨਨੈਹਾਰੁ, ਆਪ ਹੀ ਸਭ ਕੁਝ ਪਸਾਰਾ ਰੱਬ ਦੀ ਹੈ, ਇੱਕ ਤੋਂ ਹੀ ਹੈ ਪਸਾਰਾ। ਤਾਂ ਸਤਿਗੁਰੂ ਕਹਿੰਦੇ ਨੇ, ਉਹਨੂੰ ਸਜਦੇ ਕਰ, ਤੇਰਾ ਜ਼ਿੰਦਗੀ ਦਾ ਖੇੜਾ ਆਨੰਦ ਬਣੇਗਾ। ਸਮਾਪਤੀ ਦਾ ਸਮਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।